ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਲਿਆਉਣਾ ਦਾ ਭਜਨ ਬਾਈ ਵੀ ਪਹੁੰਚੇ ਹੋਏ ਆ ਚੰਡੀਗੜ੍ਹ ਅਲਾਂਟੇ ਮਾਲ 'ਚ। ਤਰੀਕ ਅੱਜ ਇਕੱਤੀ, ਲਾਸਟ ਦਿਨ ਆ ਜਿਹੜਾ ਅੱਜ ਤੇਈ ਦਾ ਨਾ। ਮਹਾਰਾਜ ਸੁੱਖ ਭਰਿਆ, ਵਾਹਿਗੁਰੂ ਸਭ ਤੇ ਕਿਰਪਾ ਰੱਖੇ ਨਾ, ਵਧੀਆ ਜਿਹੜਾ ਨਵਾਂ ਸਾਲ ਚੌਵੀ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ। ਅੱਜ ਲਿਆਉਣਾ ਭਜਨ ਬਾਈ ਵੀ ਦੇ ਨਾਲ, ਤੁਹਾਨੂੰ ਪਤਾ ਹੀ ਹੈ ਨਾ, ਤੁਸੀਂ ਦੇਖੀ ਵੀਡੀਓ ਭਜਨ ਬਾਈ ਦਾ ਜਿਹੜਾ ਥੋੜ੍ਹਾ ਜਿਹਾ ਮਕਾਨ ਗਿਰਨੇ ਕਰਕੇ ਬਸ ਉੱਧਰ ਹੀ ਥੋੜ੍ਹਾ ਜਿਹਾ ਬਿਜੀ ਚੱਲਦਾ ਜੀ, ਉਹ ਕੰਮਕਾਰ ਚੱਲੀ ਜਾਂਦਾ ਆਪੇ। ਮੈਂ ਕਿਹਾ ਢਾਹ ਢੂ ਲਾਇਆ ਜੇ, ਤਿਆਰੀ ਕਰ ਲਾ ਨਾ, ਜਿੱਦਣ ਮਿਸਤਰੀ ਲਾਉਣਾ ਦੱਸਦੀ ਮੈਨੂੰ, ਲਾ ਲਈ ਭਾਈ ਮਿਸਤਰੀ। ਬਾਕੀ ਸਾਰਿਆਂ ਨੂੰ ਫੇਰ ਸਾਡੇ ਵੱਲ ਤੋਂ, ਮੇਰੀ YouTube family ਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਕੌਣ ਆਇਆ ਨਾਲ? ਅੱਜ ਮੇਰੀ ਮਾਸੀ ਦਾ ਮੁੰਡਾ ਗੁਰਪ੍ਰੀਤ ਸਿੰਘ। ਕਿੱਦਾਂ ਗੁਰ- ਗੁਰਪ੍ਰੀਤ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਠੀਕ ਆ। ਇਹ ਚੱਕ ਲਿਆਂਦਾ ਅੱਜ, ਮੈਂ ਕਿਹਾ ਚੱਲ ਤੇਰਾ ਨਵਾਂ ਸਾਲ ਮਨਾ ਕੇ ਲਿਆਉਣਾ ਹੈ।
ਹੋਰ ਕੀ।
ਨਹੀਂ ਅੱਗੇ ਪਿੰਡਾਂ 'ਚ ਮਨਾ ਲੈਂਦੇ ਆ ਬਾਈ, ਮੈਂ ਕਿਹਾ ਚਲੋ ਅੱਜ ਐਤਕੀ ਚੰਡੀਗੜ੍ਹ ਜਾ ਕੇ ਮਨਾ ਕੇ ਦੇਖ ਕੇ ਆਉਣਾ ਹੈ।
ਬਿਲਕੁਲ ਬਿਲਕੁਲ ਬਾਈ।
ਕਿਹੜਾ ਮਾਲ ਆ ਇਹ?
ਅਲਾਂਟੇ।
ਅਲਾਂਟੇ ਮਾਲ ਦੇ ਵਿੱਚ ਪਹੁੰਚੇ ਆ।
ਤੇ ਅੱਜ ਤਾਂ ਭੀੜ ਬਹੁਤ ਆ ਬਾਈ ਉਰੇ, ਭੀੜ ਬਹੁਤ ਆ, ਰਸ਼ ਬਹੁਤ ਆ ਬਾਈ ਅੱਜ।
ਹੈਂ, ਮੈਂ ਕਹਿੰਦਾ ਵੀ ਬਾਈ ਪਾਰਕਿੰਗ ਵੀ ਅੱਜ ਤਿੰਨ ਸੌ ਰੁਪਏ ਦੀ ਆ ਨਾ ਗੁੱਗੂ।
ਬਿਲਕੁਲ ਬਿਲਕੁਲ ਬਾਈ।
ਮੈਂ ਕਿਹਾ ਧੱਕਾ ਇੰਨਾ ਕਰਦੇ ਚੰਡੀਗੜ੍ਹ ਵਾਲੇ ਤਾਂ ਪੰਜਾਬੀਆਂ ਗੱਲ। ਮੈਂ ਤਾਂ ਕਾਰਡ ਵੀ ਦਿਖਾਇਆ ਤਾਂ ਕਿਸਾਨਾਂ ਵਾਲਾ ਕਹਿੰਦਾ ਇਹ ਨਹੀਂ ਚੱਲਣਾ। ਮੈਂ ਕਿਹਾ ਯਾਰ ਕਾਰਡ ਚਲਾ ਲਾ ਨਾ, ਟੂਲ ਟੈਕਸ ਵਾਲਾ ਕਾਰਡ ਬਣਿਆ ਹੋਇਆ ਮੇਰਾ। ਮੈਂ ਕਿਹਾ ਚੱਲ ਇਹ ਬਣਾ ਲਾ, ਚਲਾ ਲਾ। ਕਹਿੰਦਾ ਨਹੀਂ ਬਾਈ ਇਹ ਨਹੀਂ ਚੱਲਣਾ ਅੱਜ, ਸੌਰੀ।
ਬਿਲਕੁਲ ਬਿਲਕੁਲ।
ਆ ਵੀ ਕਾਲੇ, ਕਾਲਾ ਤਾਂ ਅੱਜ ਪਛਾਣਿਆ ਨਹੀਂ ਹੁੰਦਾ ਹੈਗਾ। ਉਹੀ ਕਾਲਾ ਹੈ ਜਿਹੜਾ ਰਤੋਂ ਪਿੰਡ ਦਾੜੀਆਂ ਕੱਟਦਾ, ਨਾਈ ਦਾ ਕੰਮ ਕਰਦਾ। ਚੱਲੀਏ ਫਿਰ, ਚਲੋ ਦਿਖਾਉਂਦੇ ਆ ਤੁਹਾਨੂੰ ਫਿਰ ਚੰਡੀਗੜ੍ਹ ਦੀਆਂ ਰੌਣਕਾਂ, ਨਵਾਂ ਸਾਲ ਕਿੱਦਾਂ ਮਨਾਉਂਦੇ ਆ ਸ਼ਹਿਰ ਵਾਲੇ ਲੋਕ। ਨਵੇਂ ਸਾਲ ਦਾ ਦਿਨ ਆ ਅੱਜ, ਸਭ ਕੁਝ ਲੋਕ ਚਲਾਉਂਦੇ ਆ, ਇਹਨਾਂ ਦੀਆਂ ਪੌੜੀਆਂ ਖੜੀਆਂ ਅੱਜ ਹੈਂ। ਬਾਕੀ ਕਰਤੀ ਐਂਟਰੀ, ਹਜੇ ਤਾਂ ਪਾਰਕਿੰਗ 'ਚ ਘੁੰਮੀ ਜਾਂਦੇ ਆ ਕਾਲੇ। ਆਹ ਪਾਰਕਿੰਗ ਦਾ ਤਿੰਨ ਸੌ ਰੁਪਇਆ ਬਾਈ ਇੱਕ ਪੂਰਾ ਉੱਕਾ ਪੁੱਕਾ ਠੇਕਾ। ਬਾਕੀ ਲਾਂਟੇ ਮਾਲ ਦੇਖ ਲਓ ਤੁਸੀਂ, ਐਡੇ ਐਡੇ ਬਿਲਡਿੰਗਾਂ। ਇੱਕ ਗੱਲ ਆ ਬਾਈ, ਪਿੰਡਾਂ ਦੇ ਵਿੱਚ ਹੈ ਨਾ, ਅੱਗੇ ਨਵਾਂ ਸਾਲ ਉੱਥੇ ਹੀ ਮਨਾਉਂਦੇ ਆ, ਧੂਣੀ ਬਾਲ ਕੇ ਬਹਿ ਜਾਂਦੇ ਆ, ਬਸ ਸਵੇਰੇ ਪਤਾ ਲੱਗਦਾ ਵੀ ਨਵਾਂ ਸਾਲ ਚੜ੍ਹ ਗਿਆ। ਨਵਾਂ ਸਾਲ ਤਾਂ ਬਾਈ ਇਹ ਲੋਕ ਮਨਾਉਂਦੇ ਆ। ਦੇਖੋ ਇੱਧਰ, ਮੈਂ ਕਹਿੰਦਾ ਰੰਗ ਬੰਨੇ ਪਏ ਆ, ਮਿਊਜ਼ਿਕ ਚੱਲਦੇ ਆ ਪੂਰੇ, ਪਾਰਕਿੰਗਾਂ ਵੀ ਫੁੱਲ ਹੋਈਆਂ ਪਈਆਂ ਸਾਰੀਆਂ। ਬਾਕੀ ਦਿਖਾਉਂਦੇ ਆ ਤੁਹਾਨੂੰ ਫਿਰ ਅੰਦਰ ਦੇ ਚੱਲ ਕੇ ਹੁਣ। ਲਓ ਜੀ, ਕਰਦੇ ਆ ਪਾਣੀ ਤੇ ਸ਼ੁਰੂਆਤ। ਦੇਖੋ ਬਾਈ ਰੌਣਕਾਂ, ਮੈਂ ਕਹਿੰਦਾ ਪੂਰਾ ਰੰਗ ਬੰਨਿਆ ਪਿਆ। ਕਾਲੇ ਤੂੰ ਵੀ ਦੇਖ ਲੈ ਕੋਈ ਝੂਟੇ ਝਾਟੇ ਲੈਣੇ ਆ ਜੇ। ਹੈਂ ਗੁਰਪ੍ਰੀਤ, ਤੁਸੀਂ ਤਾਂ ਠੰਡੇ ਜਿਹੇ ਹੋ ਕੇ ਖੜ ਕੇ ਕਿਆ ਗੱਲ।
ਹਾਂਜੀ। ਨਹੀਂ ਨਹੀਂ, ਠੰਡੇ ਕਿੱਥੇ ਆ ਬਾਈ, ਹੁਣ ਤਾਂ ਚਾਰਜ ਹੋਈਆਂ ਸੀ।
ਇੱਧਰ ਤਾਂ ਕਾਲੇ ਮੋਰ ਦੇ ਫੰਗੇ ਬਹੁਤ ਵੱਡੇ ਲਾਏ ਪਏ ਆ। ਹਾਂ, ਆ ਜਾਂਦਾ ਰੋਡਵੇਜ ਦੇ ਉੱਪਰ ਬੈਠਾ ਦੇਤਾ ਸਰਦਾਰ। ਸਰਾਈ ਆ ਬਾਈ ਸਰਾਈ। ਆਹ ਦੇਖ ਇੱਧਰ ਕਾਲ ਗੱਡੀਆਂ ਲਈ ਜਾਂਦਾ ਜਵਾਕ। ਗੁੱਗੂ ਆ ਗੱਡੀ ਤੈਨੂੰ ਝਾਂਡੀ ਦਵਾਈ ਹੈ ਨਾ? ਹੈਂ,
ਤੇਰੇ ਕਾਕੇ ਦੱਸ ਪਹਿਲਾਂ ਕਿੱਧਰ ਆ?
ਮੇਰੇ ਕਾਕੇ ਤਾਂ ਘਰੇ ਆ ਤੇ ਗਾਂ ਵਾਲੇ ਸਾਲ ਆਉਣਗੇ ਕਾਕੇ ਮੇਰੇ ਵੀ। ਲਓ ਜੀ, welcome Elante Mall. Gate ਬਣਾਇਆ ਨਾ। ਆਹ ਤਾਂ ਜਿੰਨੀ ਆਹ ਦੁਕਾਨਾਂ ਤੇ ਛਿੱਲ ਲੈਣੀ ਅੱਜ, ਇੰਨੀ ਕਿਤੇ ਨਹੀਂ ਲੈਣੀ ਹੈ ਨਾ ਕਾਲੇ। ਇੱਥੇ ਮਿਲਣ ਵਿਕਣਾ ਅੱਜ ਪੰਜ ਪੰਜ ਸੌ ਦਾ ਮਫਲਰ ਹੈ ਗੁੱਗੂ।
ਬਿਲਕੁਲ ਬਿਲਕੁਲ ਬਾਈ।
ਪੁੱਛਦਾ ਰੇਟ ਪਤਾ ਕਰਕੇ ਦੇਤਾ। ਲਓ ਜੀ, ਕਰਤੀ ਐਂਟਰੀ। ਦੇਖੋ ਜੀ ਨਵੇਂ ਸਾਲ ਦੀਆਂ ਰੌਣਕਾਂ। ਹਜੇ ਤਾਂ ਨਵਾਂ ਸਾਲ ਚੜਿਆ ਨਹੀਂ ਹਨਾ, ਹਜੇ ਤਾਂ ਨਵਾਂ ਸਾਲ ਚੜੂਗਾ ਹਜੇ। ਕ੍ਰਿਸਮਸ ਇਹ ਕਿਆ ਗੁੱਗੂ, ਕ੍ਰਿਸਮਸ ਬਣਾਇਆ?
ਕ੍ਰਿਸਮਸ ਵਾਲਾ ਹੈ ਬਾਈ ਇਹ।
ਹਾਂ ਉਹੀ ਆ। ਅੰਦਰ ਆ ਕੇ ਮੁੰਡੇ ਕਹਿੰਦੇ ਬਰਗਰ ਖਾਣਾ ਹੈ ਕਾਲੇ, ਕਿਆ ਖਾਣਾ ਹੈ?
ਹਾਂ, K F C chicken, K F C chicken.
ਹੈਂ, ਮੈਂ ਤਾਂ ਬਰਗਰ ਖਾਊਂਗਾ ਵੀਰੇ, ਤੁਸੀਂ ਖਾ ਲਓ, ਮੈਂ ਤਾਂ ਬਰਗਰ ਖਾਊਂਗਾ।
ਆਉਣ ਦੇ।
ਭੀੜ ਲੱਗੀ ਪਈ ਆ ਬਹੁਤ। ਮੈਂ ਕਹਿੰਦਾ ਵੀ ਆਰਡਰ ਚੱਲਦੇ ਆ ਤੇਤੀ ਸੌ ਸੱਠ ਆਰਡਰ ਬਹੁਤ ਕਾਲੇ, ਇੰਨੇ ਆਰਡਰ ਲੱਗ ਜਾਂਦੇ ਆ ਬਾਈ ਇਹਨਾਂ ਦੇ।
ਬਹੁਤ ਲੱਗਦੇ ਆ, ਵਾਧੂ ਲੱਗਦੇ ਆ।
ਹੈਂ ਵਾਧੂ ਹੈਂ ਭੀੜ ਤਾਂ ਬਹੁਤ ਆ ਬਈ, ਲਾਈਨ 'ਚ ਖੜਾ ਆਪਣਾ ਬੰਦਾ ਵੀ ਉਹ ਪਿੱਛੇ ਲੱਗਿਆ ਹੋਇਆ ਖੜਾ ਜੇ, ਲੱਗਣੇ ਨੂੰ ਵੀਹ ਪੱਚੀ ਮਿੰਟ ਜੇ।
ਤੇਰੇ ਸਾਹਮਣੇ ਆ ਭੀੜ, ਦੇਖ ਲੈ ਤੇਰੇ ਸਾਹਮਣੇ ਆ।
ਚਲੋ ਦਿਖਾਉਂਦੇ ਆ ਤੁਹਾਨੂੰ ਕਿਆ ਮੰਗਾਉਂਦੇ ਆ ਮੁੰਡੇ ਅੱਜ ਇਹ। ਬਾਕੀ ਰਸ਼ ਦੇਖ ਲਓ ਕਿੰਨਾ ਬਾਹਰ।
ਹਾਂਜੀ ਵੀਰ, ਕਿਵੇਂ ਖੜੇ ਹੋ?
ਭਾਈ ਖੜੇ ਕਿਵੇਂ ਆ, ਚੰਡੀਗੜ੍ਹ ਦੇ ਨਜ਼ਾਰੇ ਦੇਖਦੇ ਆ ਵੀਰੇ, ਨਜ਼ਾਰੇ ਨਵਾਂ ਸਾਲ ਦਾ ਇਹਨਾਂ ਲੋਕਾਂ ਦਾ।
ਹਾਂ ਹਾਂ ਹਾਂ
ਸਾਡੇ ਤਾਂ ਪੰਜ ਕੁ ਵਜੇ ਧੂਣੀ ਲਾ ਲੈਂਦੇ ਆ ਚੌਂਕ ਤੇ ਜਾਂ ਪਿੱਪਲ ਥੱਲੇ, ਬਸ ਉਹ ਲਾ ਕੇ ਧੂਣੀ ਜਾਂ ਕਹਿੰਦੇ ਪਾਥੀਆਂ ਮੁੱਕ ਗਈਆਂ, ਕੋਲੇ ਜੇ ਧੂੰਆਂ ਜਿਹਾ ਹਟ ਗਿਆ ਆਉਣ ਤੇ ਮੈਂ ਕਹਿੰਦੇ ਨਵਾਂ ਸਾਲ ਚੜ੍ਹ ਗਿਆ, ਚਲੋ ਘਰ ਨੂੰ ਚੱਲੀਏ।
ਹਾਂ ਹੂੰ ਹਾਂ ਹਾਂ, ਅੱਜ ਇਹ ਤਾਂ ਉਹ ਗੱਲ ਹੋ ਗਈ ਹੈ, ਅਸੀਂ ਤਾਂ
ਇਹ ਸੌਗਾ ਦੇਖ ਥੱਲੇ ਨੂੰ ਦਿਖਾ, ਚੌਥੀ ਮੰਜ਼ਿਲ 'ਤੇ ਖੜੇ ਆ।
ਬਾਈ ਨਜ਼ਾਰਾ ਆ ਗਿਆ। ਅੱਗੇ ਸੁਣਿਆ ਜ਼ਰੂਰ ਤਾਂ ਵੀ ਚੰਡੀਗੜ੍ਹ ਦੇ ਵਿੱਚ ਨਵਾਂ ਸਾਲ ਮਨਾਉਂਦੇ ਆ ਲੋਕ, ਪਰ ਅੱਜ ਦੇਖਿਆ ਨਾ ਆ ਕੇ, ਮੈਂ ਕਹਿੰਦਾ ਦੇਖ ਕੇ ਰੂਹ ਖੁਸ਼ ਹੋ ਗਈ ਵੀ ਮੈਂ ਕਹਿੰਦਾ ਸਮਾਨ ਵੀ ਇੰਨਾ ਮਹਿੰਗਾ ਹੈ ਨਾ, ਜਿਹੜੀ ਚੀਜ਼ ਪੰਜ ਸੌ ਦੀ ਆ, ਪੰਜ ਪੰਜ ਹਜ਼ਾਰ ਦੀ ਆਈਟਮ ਹੋਈ ਹੋਈ ਆ, ਫੇਰ ਵੀ ਲੋਕ ਖਰੀਦਣ ਤੇ ਨਹੀਂ ਹਟਦੇ ਹਨਾ।
ਹੂੰ ਹੂੰ ਬਿਲਕੁਲ ਬਿਲਕੁਲ ਬਾਈ, ਹੋਰ ਕਿਆ।
ਹੈਂ ਕਿਆ ਨਹੀਂ ਹੈਗਾ ਵੀ ਨਵਾਂ ਸਾਲ ਦਾ ਵੀ ਨਾ ਇੱਧਰ ਦਿਖਾ ਮੜਾ ਵੀ ਕਿੰਨੀ ਭੀੜ ਆ ਹਨਾ।
ਹੂੰ
ਆਹ ਦੇਖ ਲਾ ਸਮਾਨ ਆ ਕਿਆ ਆ, ਖੇਲਾਂ ਹੈ ਸ਼ਹਿਰ ਸ਼ਹਿਰੀਆਂ ਦੀਆਂ।
ਬਿਲਕੁਲ ਬਿਲਕੁਲ ਬਾਈ।
ਸਾਡੇ ਤੇ ਘਲਾੜੀਆਂ ਚੱਲ ਪਣੀਆਂ, ਗੁੜ ਖਾਈ ਜਾਣਾ ਜਾ ਕੇ, ਲਾਲਾ ਖਾ ਲਿਆ ਕਿਸੇ ਨੇ, ਸ਼ੱਕਰ ਖਾ ਲਈ ਕਿਸੇ ਨੇ, ਗੁੜ ਦੀ ਪੇਚੀ ਖਾ ਲਈ, ਇਹਨਾਂ ਦਾ ਆਹ ਗੁੜ ਆ।
ਹੂੰ ਹਾਂ,
ਹੈਂ ਇਹ ਪਤਾ ਨੀ ਚਾਰ ਪੰਜ ਸੌ ਰੁਪਏ ਕਿੱਲੋ ਹੋਣਾ।
ਬਿਲਕੁਲ ਬਿਲਕੁਲ ਬਾਈ। ਹੂੰ ਵਧੀਆ ਵੀਰ, ਨਜ਼ਾਰੇ ਆ ਨਜ਼ਾਰੇ ਪੂਰੇ।
ਹੈਂ ਕਾਲੇ ਪੈ ਗਿਆ ਮੁੱਲ ਪੰਜ ਸੌ ਦਾ ਤੇਲ ਫੂਕੇ ਦਾ।
ਪੈ ਗਿਆ ਜੀ, ਪੈ ਗਿਆ।
ਹੈਂ
ਪੰਜ ਸੌ ਨਹੀਂ ਬਾਈ, ਹੁਣ ਤਾਂ ਵੱਧੇ ਲੱਗਦਾ
ਨਹੀਂ ਨਹੀਂ ਰੌਣਕ ਬਹੁਤ ਆ ਬਾਈ, ਹੋਰ ਗੱਲਾਂ ਦੀਆਂ ਗੱਲਾਂ। ਮੈਂ ਕਹਿੰਦਾ ਗਿਆ ਸਾਢੇ ਦਸ ਗਿਆਰਾਂ ਦਾ ਟਾਈਮ ਹੋ ਗਿਆ ਵੀ ਇੰਨੀ ਜ਼ਿਆਦਾ ਭੀੜ ਆ ਹਜੇ ਵੀ। ਬਾਕੀ ਉਹ ਥੱਲੇ ਹੁਣ ਕ੍ਰਿਸਮਸ ਦੇ ਉੱਪਰ ਆ ਗਿਆ ਵਾ, ਪਹਿਲਾਂ ਤੁਹਾਨੂੰ ਥੱਲੇ ਦਿਖਾਇਆ ਤਾ। ਦੇਖੋ ਕਿਆ ਸੋਹਣੀ ਡਿਜ਼ਾਈਨਿੰਗ ਕਰੀ ਹੋਈ ਆ ਨਾ। ਚਾਹ ਜਿੰਨੀਆਂ ਵੀ ਮ- ਤਿੰਨ ਚਾਰ ਮੰ ਚੌਥੀ ਮੰਜ਼ਿਲ ਤੇ ਖੜੇ ਆ ਪਾਉਣਾ।
ਬਾਈ। ਇਹ ਤਾਂ ਕੁਝ ਵੀ ਭੀੜ ਨਹੀਂ ਹੈਗੀ ਹਾਲੇ, ਤਾਂ ਭੀੜ ਹੋਣੀ ਆ ਗਿਆਰਾਂ ਸਾਢੇ ਗਿਆਰਾਂ ਵਜੇ ਭੀੜ ਹੋਊਗੀ।
ਹਾਂ ਹੁਣ ਚੌਥੀ ਮੰਜ਼ਿਲ ਤੇ ਖੜੇ ਆ ਅਸੀਂ, ਦੇਖ ਲਓ ਤੁਸੀਂ ਥੱਲੇ ਦੇਖ ਲਓ ਵੀ ਉਹ ਕ੍ਰਿਸਮਸ ਲਾ ਹੈ ਜਿੱਥੇ, ਉਹਦੇ ਆਲੇ ਦੁਆਲੇ ਦੇਖੋ ਕਿੰਨਾ ਰਸ਼ ਹੋਇਆ। ਸਾਰੀਆਂ ਮੰਜ਼ਿਲਾਂ 'ਚ ਐਨ ਫੁੱਲ ਰਸ਼ ਆ। ਬਾਕੀ ਕੇ ਐਫ ਸੀ 'ਚ ਕਰਾਤਾ ਕੁੰਡਾ ਇਹਨਾਂ ਨੇ ਸੱਤ ਸੌ ਦਾ। ਹੈਂ
ਉਹ ਵੀ ਚੀਜ਼ ਆ ਬਾਈ ਖਾਣੇ ਵਾਲੀ।
ਹੋਰ ਮੈਨੂੰ ਤਾਂ ਕੁਛ ਨੀ ਲੱਗਿਆ ਬਾਈ, ਜੇ ਨੂਣ ਮਿਰਚ ਨਾ ਕੁਛ
ਉਹ ਉਹ ਬਾਈ ਬ੍ਰਾਂਡ ਆ ਬਸ, ਉਹ ਬ੍ਰਾਂਡ ਆ ਇੱਕ ਕੇ ਐਫ ਸੀ।
ਬ੍ਰਾਂਡ ਅਸੀਂ ਨੀ ਨਾ ਖਾਂਦੇ ਅਸੀਂ ਨਾ। ਹਾਂ ਕਾਲੇ, ਇਹਦੇ ਨਾਲ ਤਾਂ ਭੈਣ ਪੱਪੂ ਦੇ ਕੁਲਚੇ ਵਧੀਆ।
ਉਹ ਵਧੀਆ ਤੇ ਕੁਛ ਨਹੀਂ ਗੱਲ ਯਾਰ।
ਕੇ ਐਫ ਸੀ ਫੇਲ ਕਰਤਾ ਅੱਜ ਪੱਪੂ ਦੇ ਕੁਲਚਿਆਂ ਨੇ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਵੀ ਇਹ ਸਾਰੇ ਆਪਣੇ ਪੰਜਾਬ ਤੇ ਐਵੇਂ ਕੋਈ ਘੁੰਮਣ
ਨਹੀਂ ਨਹੀਂ ਬਾਈ, ਅਲੱਗ ਅਲੱਗ ਪਾਸੇ ਤੋਂ ਆਏ ਵੇ ਬੰਦੇ ਇਹ।
ਵਿੱਚ ਬਾਹਰ ਤੇ ਵੀ ਆਏ ਹੋਏ ਆ ਨਾ। ਹੂੰ ਚੱਲੀਏ ਫਿਰ ਹੁਣ ਹੇਠਾਂ ਨੂੰ।
ਹਾਂ ਚਲੋ ਬਈ ਚਲੋ।
ਉਹ ਆਪਣੇ ਬਾਹਰ ਹੈ ਨਹੀਂ ਕੁਛ, ਉਹਦੇ ਜੁੱਤੀ ਪੁੱਛੀ ਦੀ ਬਾਈ, ਇੱਕ ਬੂਟ ਪਸੰਦ ਆਏ ਤੇ ਕੀਮਤ ਪਤਾ ਕਰੀ ਤੀ।
ਹੂੰ
ਮੈਂ ਕਿਹਾ ਚਲੋ ਇੱਕ ਲੈ ਚੱਲਦੇ ਆ, ਯਾਦਗਾਰ ਜੀ ਰਹੂਗੀ ਨਾ ਵੀ ਚੰਡੀਗੜ੍ਹ ਇਲਾਂਟੇ ਮਾਲ ਚ ਗਏ ਤੇ ਨਵੇਂ ਸਾਲ ਨੂੰ। ਤਾਂ ਪੁੱਛਿਆ, ਕਹਿੰਦਾ ਮੈਂ ਕਿਹਾ ਕਿੰਨੇ ਦੇ ਆ? ਕਹਿੰਦਾ ਬਾਈ ਚਾਲੀ ਪਰਸੈਂਟ ਡਿਸਕਾਊਂਟ ਆ। ਮੈਂ ਕਿਹਾ ਕੀ ਕੀਮਤ ਆ? ਕਹਿੰਦਾ ਪੰਜ ਹਜ਼ਾਰ। ਮੈਂ ਕਿਹਾ ਪਰ ਮੈਂ ਕਿਹਾ ਸਾਰੇ ਸਾਲ ਪਾਈ ਜਾਣੇ ਚੁਰੰਜਾ ਸੌ ਦੇ ਬੂਟ, ਇੰਨੇ ਤਾਂ ਸਾਰੇ ਸਾਲ ਚ ਨਹੀਂ ਲੰਦੇ।
ਚੁਰੰਜਾ ਚੁਰੰਜਾ ਸੌ ਰੁਪਇਆ ਕਹਿ ਸੀ ਬਾਈ।
ਮੈਂ ਕਿਹਾ ਸੀ ਜਿੰਨੇ ਤੂੰ ਇੱਕ ਦਿਨ। ਬਾਕੀ ਲੰਨੇ ਵੀ ਅਗਲਾ ਕਿਵੇਂ ਭੀੜ ਦੀ ਆ ਨਾ। ਚੱਲੀਏ ਫਿਰ ਹੁਣ, ਚਲੋ ਫੇਰ ਥੱਲੇ ਵਾਲੇ ਫਲੋਰ 'ਚ ਆ ਗਏ, ਚੱਲੀਏ ਫਿਰ ਹੁਣ।
ਚਲੋ ਬਾਈ ਚਲੋ। ਜੀ ਹਾਂ ਜੀ, ਚਲੋ ਜੀ। ਹੋਰ ਹੋਰ
ਹਾਂ ਆਪਾਂ ਨੂੰ ਨੀ ਰਾਸ ਆਇਆ ਲਾਂਟੇ, ਚਲੋ ਆਪਾਂ ਤਾਂ ਪੰਜਾਬ ਵਾਲੇ 'ਚ ਚੱਲੀਏ।
ਹੋਰ ਕੀ, ਹੋਰ ਕਿਆ।
ਹੈਂ ਤਾਂ ਮਹਿੰਗਾ ਬਹੁਤ ਆ ਬਾਈ, ਧੂੜ ਕੱਢ ਸੌਦਾ।
ਬਿਲਕੁਲ ਬਾਈ। ਹੁਣ ਆਪਾਂ ਜਾਵਾਂਗੇ ਸਤਾਰਾਂ ਸਤਾਰਾਂ ਚੱਲਦੇ ਆ ਮੈਂ ਕਹਿੰਦਾ।
ਹਾਂ ਸਤਾਰਾਂ। ਬਾਕੀ ਆ ਬਣਿਆ ਹੋਇਆ ਦੇਖ ਲਓ ਤੁਸੀਂ, ਬੰਦੇ ਨੇ ਸਜਾਵਟ ਕਿੰਨੀ ਸੋਹਣੀ ਕਰੀ ਹੋਈ ਹੈ ਨਾ, ਕਲਾਕਾਰੀ ਦੇਖੋ ਬਾਈ।
ਵੈਸੇ ਆਪਣੇ ਚੀਜ਼ ਹੈ ਨਹੀਂ ਪੱਖ ਦੀ। ਚੱਲੀਏ ਫਿਰ, ਆਜੋ। ਕਿੱਧਰ ਨੂੰ ਜਾਣਾ ਬਾਹਰ? ਕਿੱਧਰ ਨੂੰ ਜਾਊਗਾ ਬਾਹਰ?
ਇੱਧਰ ਨੂੰ ਬਾਈ।
ਚਲੋ ਇੱਥੇ ਦਾ ਨਾ ਅੰਦਰ ਦਾ ਪਤਾ ਲੱਗਦਾ ਵੀ ਕਿੱਧਰ ਨੂੰ ਨਿਕਲ, ਹੁਣ ਵੜ ਆਉਣਾ, ਨਾ ਬਾਹਰ ਦਾ ਪਤਾ ਲੱਗਦਾ। ਆ ਸਾਡੇ ਨਾਲ ਬੰਦਾ ਹੀ ਬੜਾ ਪੜ੍ਹਿਆ ਲਿਖਿਆ ਜਿਹੜਾ ਸਾਨੂੰ ਕੱਢ ਲਿਆ ਬਾਹਰ। ਨਹੀਂ ਬਾਈ, ਮੇਰੇ ਵਰਗਾ ਤਾਂ ਇੱਥੇ ਹੀ ਅਲ ਜਿਹਾ ਫਿਰੀ ਜਾਵੇ। ਦੇਖੋ ਉਹ ਕਿੰਨੇ ਉੱਪਰ ਖੜੇ ਤੇ ਪਹਿਲਾਂ ਆਪਾਂ, ਹੁਣ ਆਪਾਂ ਬਾਹਰਲੀ ਸਾਈਡ ਆ ਗਏ। ਹੁਣ ਆਪਾਂ ਮਾਲ ਤੋਂ ਬਾਹਰ ਆ ਗਏ। ਅਲਾਂਟੇ ਡਿਜ਼ਾਈਨਿੰਗ ਦੇਖੋ ਲਾਈਟਾਂ ਦੀ। ਬਾਕੀ ਇੱਥੇ ਆਈ ਲਵ ਚੰਡੀਗੜ੍ਹ ਲਿਖਿਆ ਹੈ, ਲੋਕਾਂ ਨੇ ਫੋਟੋ ਖਿੱਚ ਖਿੱਚ ਘਸਾਤਾ ਹੈ ਕਾਲੇ।
ਉਹ ਕਹਤੇ ਦਿਖਾਉਣਾ ਵਿੱਚ ਵੀ
ਵਿਊ ਦਿਖਾਉਂਦਾ
ਵਿਊ ਦੇਖੋ
ਦੇਖ ਲਾਈਟਾਂ ਦੇਖ ਨਾ ਕਾਲੇ, ਕਿੰਨੀ ਸੋਹਣੀ ਘੈਂਟ ਲੱਗਦੀਆਂ ਓਏ। ਹੈਂ, ਘਸਾਤਾ ਬਾਈ ਚੰਡੀਗੜ੍ਹ, ਆਈ ਲਵ ਚੰਡੀਗੜ੍ਹ। ਪਿੰਡਾਂ ਵਾਲੇ ਦੇਖਦੇ ਆ ਖੜੇ ਇੱਧਰ ਜੇਬਾਂ 'ਚ ਹੱਥ ਪਾਈ ਖੜੇ ਆ ਵੀ ਇਹ ਕਿਆ ਇਹ ਕਿਆ ਕੰਮ ਹੁੰਦਾ ਹੈ, ਇੱਧਰ ਵੀ ਜੇਬਾਂ 'ਚ ਹੱਥ ਆ।
ਬਣ ਕੇ ਆ ਰਿਹਾ, ਦੇਖ ਰਹੇ ਨੇ ਹੋ ਕਿਆ ਰਿਹਾ, ਹੋ ਕਿਆ ਰਿਹਾ ਵੀ ਹੈ।
ਹੈਂ, ਨਹੀਂ ਦੇਖ ਗੱਲ ਤਾਂ ਕਾਲੇ ਦੇ ਨੋਟ ਕਰਨੇ ਵਾਲੀ ਉਹ ਆ ਨਾ ਵੀ ਹੈ ਤਾਂ। ਆਹ ਲਾਈਟਾਂ ਦੇਖ ਉਧਰ, ਡਿਜ਼ਾਈਨ ਬਹੁਤ ਬਦਲਦੀ ਹੈ ਤਾਂ। ਆਈ ਲਵ ਚੰਡੀਗੜ੍ਹ। ਜਿਹੜਾ ਆਉਂਦਾ ਜਣਾ ਖਣਾ ਫੋਟੋ ਖਿਚਾ ਲੈਂਦਾ, ਸਾਡੇ ਬੰਦੇ ਉਧਰ ਨੂੰ ਜਾਂਦੇ ਹੀ ਨਹੀਂ। ਇਹ ਕਿਆ ਚੱਕਰ ਆ?
ਬਾਈ, ਅਸੀਂ ਤੈਨੂੰ ਪਤਾ ਤਾਂ ਹੈਗਾ ਫਿਰ ਵਧੀਆ ਬੰਦਿਆਂ ਦਾ ਫਰਕ ਹੀ ਹੁੰਦਾ।
ਵੇਲ ਨਹੀਂ ਨਾ ਦਿੰਦੇ ਉਹ,
ਟਾਈਮ ਹੀ ਨਹੀਂ ਮਿਲਦਾ। ਵਧੀਆ ਗਿਆ ਉਹ ਵਿਹਲੇ ਹੀ ਨਹੀਂ ਹੋਣ ਦਿੰਦੇ।
ਟਾਈਮ ਨਹੀਂ ਮਿਲਦਾ ਹੈਗਾ।
ਦਿਲ ਤਾਂ ਕਰਦਾ ਧੱਕ ਧੱਕ ਵੀ ਖਿਚਾ ਲਈਏ।
ਹੋਰ ਕਿਆ,
ਜਗ੍ਹਾ ਹੀ ਨਹੀਂ ਆਉਣ ਦਿੰਦੇ, ਜਗ੍ਹਾ ਹੀ ਨਹੀਂ ਆਉਣ ਦਿੰਦੇ, ਹੋਰ ਖੜਨੇ ਮਾਜਾਂ ਨੂੰ
ਹੈਂ, ਹਾਂ ਚੱਲੀਏ ਫਿਰ ਹੁਣ ਆਪਾਂ।
ਹੋਰ ਕੀ।
ਜਾਣਾ ਹੀ ਚਾਹੀਦਾ ਹੁਣ ਤਾਂ।
ਨਿਕਲੋ ਹੁਣ ਤੁਸੀਂ ਪੰਜਾਬ 'ਚ ਐਂਟਰੀ ਕਰ ਲਓ, ਕੋਈ ਪਤਾ ਨਹੀਂ ਹੈਗਾ। ਬਸ ਨਵਾਂ ਸਾਲ ਵੀ ਚੜ੍ਹਨੇ ਵਾਲੇ। ਕਿੰਨਾ ਟਾਈਮ ਹੋ ਗਿਆ ਗੁੱਗੂ?
ਦਸ ਵਜੇ ਆ, ਦਸ ਵਜੇ ਵਾਲੇ ਆ,
ਟਾਈਮ ਦੱਸੋ ਬਾਈ ਕਿੰਨਾ ਹੋ ਗਿਆ? ਦਸ ਵਜੇ ਬਾਈ, ਹਲੇ ਤਾਂ ਦੋ ਘੰਟੇ ਪਏ ਹਲੇ।
ਦਸ ਵਜੇ, ਦੋ ਘੰਟੇ ਰਹਿ ਗਏ।
ਦੋ ਘੰਟੇ ਪਏ ਆ,
ਬਸ ਦੋ ਘੰਟੇ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦੇਣੀ ਚੰਡੀਗੜ੍ਹ ਦੇ ਵਿੱਚ ਜਿਹੜੀ ਬਲਾਸਟਿੰਗ ਹੁੰਦੀ ਆ ਨਾ ਵੀ ਨਵੇਂ ਸਾਲ ਦੀ ਹੁੰਦੀ ਆ, ਉਹ ਇੱਥੇ ਵੀ ਹੁੰਦੀ ਆ ਨਾ।
ਪੂਰੀ ਹੋ ਜਾਣੀ ਗਿਆਰਾਂ ਵਜੇ। ਹਾਂ ਇੱਥੇ ਵੀ ਹੁੰਦੀ
ਹੂੰ ਹੂੰ ਚਲੋ ਚੱਲੀਏ, ਆਪਣੇ ਵੱਸ ਦਾ ਕੰਮ ਨਹੀਂ ਹੈਗਾ ਇਹ। ਨਿਕਲੋ, ਗੱਡੀ ਚੱਕੋ ਆਪਣੀ, ਕਿੱਥੇ ਆ ਹੋਰ ਗੱਡੀ ਦਾ ਪਤਾ ਤੈਨੂੰ ਕਿੱਥੇ? ਗੱਡੀ ਦਾ ਪਤਾ ਕਿੱਥੇ ਖੜੀ ਆ?
ਗੱਡੀ ਤਾਂ ਲੱਭ ਲੈਣੀ ਆਪਾਂ।
ਗੱਡੀ ਦਾ ਲੱਭ ਲੈਣੀ ਆਪਾਂ,
ਆਏ ਲੈ ਲੱਭਣੀ ਹੈਗੀ, ਬਹੁਤ ਔਖੀ ਲੱਭਣੀ ਆ। ਕਈ ਮੰਜ਼ਿਲਾਂ ਤਾਰ ਕੇ ਆਇਆ ਥੱਲੇ। ਹੈਂ,
ਕੋਈ ਨਹੀਂ, ਪਤਾ ਕਰ ਲਾਂਗੇ ਜੇ ਨਹੀਂ ਲੱਭੀ।
ਚਲੋ ਵੀ ਚੱਲੀਏ।
ਚਲੋ ਬਾਈ ਚਲੋ।
ਚਲੋ ਓਕੇ, ਬਾਏ ਬਾਏ ਲਾਂਟੇ। ਭਾਈ ਚੰਡੀਗੜ੍ਹ ਚ ਤਾਂ ਬਾਹਰ ਆ ਗਏ, ਪਰ ਆਪਣੇ ਪੰਜਾਬ ਦੇ ਵਿੱਚ ਨਾ ਖਰੜ ਖੜੇ ਆ। ਇੱਥੇ ਨਵਾਂ ਸਾਲ ਦੇਖੋ ਇਧਰ ਬਾਰਾਂ ਵੱਜ ਚੁੱਕੇ ਆ ਪੂਰੇ ਐਨ, ਪੂਰਾ ਨਵਾਂ ਸਾਲ ਚੜ ਗਿਆ। ਗੁਰਪ੍ਰੀਤ ਬਾਈ ਵਧਾਈਆਂ ਤੈਨੂੰ ਨਵੇਂ ਸਾਲ ਦੀਆਂ, ਤੈਨੂੰ ਜਾ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਵੀਰੇ, ਮੁਬਾਰਕਾਂ ਜੀ ਤੁਹਾਨੂੰ ਵੀ ਬਾਈ, ਮੁਬਾਰਕਾਂ ਜੀ ਵੀਰੇ।
ਕਾਲੇ ਬਾਈ ਤੈਨੂੰ ਵੀ।
ਮੁਬਾਰਕਾਂ ਹੀ ਮੁਬਾਰਕਾਂ ਨਵੇਂ ਸਾਲ ਦੀਆਂ ਜੀ, ਮੁਬਾਰਕਾਂ ਜੀ।
ਹਾਂ ਬਾਈ, ਸਾਰੀ YouTube family ਸਾਡੀ ਨੂੰ ਮੁਬਾਰਕਾਂ। ਦੇਖੋ ਇਧਰ ਚੱਲਦੀਆਂ ਨਵੇਂ ਸਾਲ ਦੀਆਂ ਖੁਸ਼ੀਆਂ ਨਾ, ਵਧਾਈਆਂ। ਆਹ ਨਜ਼ਾਰਾ ਬਾਈ ਉਰੇ ਆ ਕੇ।
ਸਾਰੀ ਸਾਡੀ YouTube family ਨੂੰ ਨਾ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ। ਨਵਾਂ ਸਾਲ ਹਰੇਕ ਵਾਸਤੇ ਖੁਸ਼ੀਆਂ ਭਰਿਆ ਹੋਵੇ ਨਾ ਰੱਬ ਇੱਕਣੇ ਜਿੱਕਣਾ ਅੱਜ ਦੇਖੋ ਹੱਸ ਸਭ ਆਪਣੇ ਵੀਰ ਭੈਣ ਹੱਸਦੇ ਫਿਰਦੇ ਆ ਨਾ, ਬਾਕੀ ਸਾਰਿਆਂ ਵਾਸਤੇ ਇੱਕਣਾ ਹੱਸਦਾ ਭਰਦਾ ਹੀ ਰਹੇ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਦੇਖੋ ਜੀ, ਇਹਨੂੰ ਕਹਿੰਦੇ ਆ ਨਵੇਂ ਸਾਲ ਦੀ ਖੁਸ਼ੀ। ਬਾਈ ਨਵਾਂ ਸਾਲ ਤਾਂ ਗਿਆ ਚੜ੍ਹ। ਬੰਦੇ ਆਪਣੇ ਡੋਮੀਨੋਜ਼ ਕਿਹੜੀ ਹੈ ਵਿੱਕੀ ਇਹ ਤੁਹਾਡੀ? ਇਹ ਡੋਮੀਨੋਜ਼ ਵਾਲਿਆਂ ਵੱਲੋਂ ਪੀਜ਼ਾ ਆਫਰ ਆ, ਦੋ ਗਿਫਟ ਆਪਾਂ ਨੂੰ ਮਿਲੇ ਆ ਜਿਨ੍ਹਾਂ ਦਾ ਪੈਸਾ ਲੱਤਾ ਨੇ। ਆ ਬੈਠਾ ਸਾਡਾ ਬੜਾ ਭਾਈ ਵਿੱਕੀ ਬਾਈ।
ਗਾਊਂਡਰ ਬਾਈ, ਗਾਊਂਡਰ ਬਾਈ।
ਹੋਰ ਵਿੱਕੀ, ਹਾਂ ਕਿਵੇਂ ਚੱਲਦਾ ਕੰਮ ਆ?
ਵਧੀਆ ਵਧੀਆ, ਐਨ ਵਧੀਆ ਬਾਈ। ਨਵੇਂ ਸਾਲ ਦੀ ਮੁਬਾਰਕਾਂ ਬਾਈ ਸਾਰਿਆਂ ਨੂੰ ਬਾਈ।
ਤੁਹਾਨੂੰ ਬਾਈ ਯਾਦ ਹੈ ਬਹੁਤ ਬਹੁਤ ਜਿਹੜੀ ਤੁਸੀਂ ਇੰਨੀ ਸਾਡੇ ਐਂ ਦੀ ਇੱਜ਼ਤ ਕਰਦੇ ਆ। ਦੇਖੋ ਪੀਜ਼ੇ ਦੇ ਪੈਸੇ ਵੀ ਨਹੀਂ ਲਏ।
ਇੱਜ਼ਤ ਮਾਣ ਕਰਿਆ, ਬਹੁਤ
ਨਹੀਂ ਗਏ ਨਹੀਂ ਗਏ।
ਹੈਂ ਕਹਿੰਦਾ ਦੇਰ ਬਾਅਦ ਬਹੁਤ ਆਇਆ ਲਾ ਦੱਸ ਕਾਲੇ ਕਿੰਨੀ ਕੁ ਦੇਰ ਬਾਅਦ ਆਏ ਆ।
ਵਧੀਆ। ਮੰਨਾ ਕਿੰਨੀ ਕੁ ਦੇਰ ਬਾਅਦ ਆਇਆ ਯਾਰ?
ਮੈਂ ਕਹਾਂ ਸਾਲ ਦੋ ਸਾਲ ਤਾਂ ਹੋ ਗਏ ਹੋਊਗੇ।
ਹਾਂ, ਇੰਨਾ ਕੁ ਤਾਂ ਹੋ ਗਿਆ, ਦੋ ਕੁ ਸਾਲ ਤਾਂ ਹੋ ਗਿਆ
ਹਾਂ,
ਬਸ ਠੀਕ ਆ, ਹੁਣ ਘਰਦਿਆਂ ਨੂੰ ਲੈ ਕੇ ਆਉਂਗਾ, ਫੈਮਿਲੀ ਸਮੇਤ ਆਉਂਗੇ ਫੇਰ ਦੇਖ।
ਹੋਣਾ।
ਜ਼ਰੂਰ ਜ਼ਰੂਰ, ਹਾਂ ਹਾਂ ਜ਼ਰੂਰ ਬਾਈ।
ਹੈਂ ਕਿਤੇ ਇਹ ਨਾ ਹੋਵੇ ਤੂੰ ਬ੍ਰਾਂਚ ਛੱਡ ਕੇ ਭੱਜ ਮੈਂ।
ਉਹ ਨਹੀਂ ਨਹੀਂ, ਐ ਨਾ ਕਹੀ।
ਹੈਂ ਨਹੀਂ ਨਹੀਂ, ਧੰਨਵਾਦ ਬਾਈ ਤੁਹਾਡਾ ਵਿੱਕੀ ਬਾਈ ਬਹੁਤ ਬਹੁਤ।
ਨਹੀਂ ਨਹੀਂ। ਓਏ ਇਹ ਆ ਦੇ ਪਾਪੀ ਦੇ
ਬਾਈ ਪੀਜ਼ਾ ਦੋ ਪੀਜ਼ੇ ਆ, ਇਹ ਪਤਾ ਨਹੀਂ ਵੀ ਇਹ ਪਤਾ ਨਹੀਂ ਵੀ ਦੋ ਸੌ ਦਾ, ਪਤਾ ਨਹੀਂ ਤਿੰਨ ਸੌ ਦਾ, ਵੀ ਰੱਬ ਜਾਣੇ ਕਿੰਨੇ ਦਾ, ਪਰ ਬੰਦਿਆਂ ਨੇ ਪੈਸਾ ਨਹੀਂ ਲਿਆ।
ਹੋਰ ਖਾਣਾ, ਇਹ ਹੋਰ ਖਾਣਾ ਬਾਈ। ਧੰਨਵਾਦ ਕਰਕੇ ਵੇਖ ਕੇ
ਡੋਮੀਨੋਜ਼ ਬ੍ਰਾਂਚ ਆ ਜਿਹੜੀਆਂ ਨਾ, ਇਹਨਾਂ 'ਚ ਮੁੰਡੇ ਆਪਣੇ ਕੰਮ ਕਰਦੇ ਆ, ਆਪਣੇ ਭਰਾ ਆ ਇਹ।
ਮੈਂ ਕਰੋ ਬਾਈ ਇੰਜੋਏ ਫਿਰ ਨਵੇਂ ਸਾਲ ਦੀਆਂ।
ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ, ਸ਼ੁਕਰੀਆ। ਚਲੋ ਖਾ ਕੇ ਦੱਸ ਦੇ ਤੁਹਾਨੂੰ ਕਿਹੋ ਜਿਹਾ ਕਿੱਦਾਂ ਦਾ ਸਵਾਦ ਆ।